ਸੰਨ ਉੱਨੀ ਸੌ ਅੱਸੀ ਨੱਬੇ ਦੇ ਦਹਾਕੇ ਦੌਰਾਨ punjab ਅੰਦਰ ਮਨੁੱਖੀ ਅਧਿਕਾਰਾਂ ਦਾ ਜੋ ਵੀ ਘਾਣ ਹੋਇਆ, ਉਸ ਤੋਂ ਪੂਰੀ ਦੁਨੀਆ ਜਾਣੂ ਹੈ। ਸਿੱਖਾਂ ਦੇ ਘਰਾਂ ਦੀਆਂ ਕੰਧਾਂ ਉੱਤੇ ਲਟਕਦੀਆਂ ਨੌਜਵਾਨਾਂ ਦੀਆਂ ਤਸਵੀਰਾਂ ਅਤੇ ਕਈ ਹਾਲੇ ਵੀ ਆਪਣੀ ਜਵਾਨੀ ਦੇ ਸੁਨਹਿਰੇ ਸਾਲ ਜੇਲ੍ਹਾਂ ਅੰਦਰ ਬਿਤਾਉਂਦਿਆਂ ਇਨਸਾਫ ਦੀ ਮੰਗ ਕਰ ਰਹੇ ਨੇ। ਕੁਝ ਅਜਿਹੀ ਕਹਾਣੀ ਹੈ ਸੰਨ ਉੱਨੀ ਸੌ ਪਚਾਨਵੇਂ ਤੋਂ ਬੁੜੈਲ ਜੇਲ੍ਹ ਵਿੱਚ ਕੈਦ gurmeet singh engineer ਦੀ, ਜੋ ਆਪਣੀ ਜ਼ਿੰਦਗੀ ਦੇ ਅਠਾਈ ਉਨੱਤੀ ਸਾਲ ਪਰਿਵਾਰ ਅਤੇ ਸਮਾਜ ਤੋਂ ਪਰੇ ਰਹਿ ਕੇ ਇੱਕ ਚਾਰ ਦੀਵਾਰੀ ਵਿੱਚ ਬੰਦ ਕਮਰੇ ਅੰਦਰ ਗੁਜ਼ਾਰ ਰਹੇ ਨੇ।
ਪਿਛਲੇ ਅਠਾਈ ਉਨੱਤੀ ਸਾਲਾਂ ਤੋਂ ਬੁੜੈਲ ਜੇਲ੍ਹ ਵਿੱਚ ਨਜ਼ਰਬੰਦ ਸੀ ਤੇ ਹੁਣ ਜ਼ਮਾਨਤ ਦੇ ਉੱਤੇ ਆਇਆ ਹੋਇਆ।
ਭਾਵੇਂ ਕਿ ਉਹ ਪੈਰੋਲ ਉੱਤੇ ਕਈ ਵਾਰ ਜੇਲ੍ਹ ਤੋਂ ਬਾਹਰ ਆਪਣੇ ਘਰ ਜ਼ਰੂਰ ਆਏ ਨੇ, ਪਰ ਭਾਈ ਸਾਹਿਬ ਦਾ ਇੰਨਾ ਲੰਬਾ ਸਮਾਂ ਜੇਲ੍ਹ ਅੰਦਰ ਰਹਿਣਾ ਪਰਿਵਾਰ ਅਤੇ ਉਹਨਾਂ ਖੁਦ ਨੂੰ ਆਰਥਿਕ ਅਤੇ ਮਾਨਸਿਕ ਹਾਲਾਤਾਂ ਨਾਲ ਜੂਝਣ ਲਈ ਮਜਬੂਰ ਕਰਦਾ ਰਿਹਾ ਹੈ।
ਇਹ Khalsa Aid ਵੱਲੋਂ ਮੈਨੂੰ ਆਪਣਾ ਰੁਜ਼ਗਾਰ ਸ਼ੁਰੂ ਕਰਨ ਵਾਸਤੇ ਪਿਛਲੇ ਸਾਲ ਇਹ ਦੁਕਾਨ ਇਹ ਲੈ ਕੇ ਦਿੱਤੀ ਗਈ ਸੀ, ਜੋ ਫਿਲਹਾਲ ਮੈਂ ਕਿਰਾਏ 'ਤੇ ਦਿੱਤੀ ਹੋਈ ਤੇ ਜਿਸ ਤੋਂ ਮੇਰੀ ਆਮਦਨ ਦਾ ਸਰੋਤ ਬਣਿਆ।
Khalsa Aid ਪਹਿਲੋਂ ਹੀ ਉੱਨੀ ਸੌ ਚੁਰਾਸੀ ਪੀੜਤ ਸ਼ਹੀਦ ਪਰਿਵਾਰਾਂ ਸਣੇ ਸਿੱਖ ਜੁਝਾਰੂਆਂ ਦੇ ਪਰਿਵਾਰਾਂ ਲਈ ਸੇਵਾਵਾਂ ਨਿਭਾ ਰਿਹਾ ਹੈ। ਇਸ ਨੇਕ ਕਾਰਜ ਵਿੱਚ Khalsa Aid ਨਾਲ ਜੁੜੀਆਂ ਕੁਝ ਰੱਬੀ ਰੂਹਾਂ ਨੇ ਭਾਈ ਸਾਹਿਬ ਲਈ ਸੇਵਾ ਨਿਭਾਈ ਹੈ।
ਭਾਈ ਜਸਪਾਲ ਸਿੰਘ ਮੰਝਪੁਰ, ਉਹਨਾਂ ਦਾ ਵੱਡਾ ਯੋਗਦਾਨ ਹੈ ਤੇ ਇਹਨਾਂ ਦੇ ਰਾਹੀਂ ਭਾਈ ਗੁਲਜ਼ਾਰ ਸਿੰਘ ਐਡਮਿੰਟਨ, ਭਾਈ ਗੁਰਚਰਨ ਸਿੰਘ ਜੀ ਧਾਲੀਵਾਲ ਯੂ ਐਸ ਏ ਤੋਂ, ਉਹਨਾਂ ਨੇ ਵੀ ਇਹਦੇ ਵਿੱਚ ਵੱਡਾ ਸਹਿਯੋਗ ਕੀਤਾ। ਉਹਨਾਂ ਸਾਰਿਆਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ Khalsa Aid ਜੋ ਲੰਬੇ ਸਮੇਂ ਤੋਂ ਜੇਲ੍ਹਾਂ 'ਚ ਬੰਦ ਨੇ ਜਾਂ ਜੋ ਪੀੜਤ ਨੇ, ਜਿਨ੍ਹਾਂ ਕੋਲ ਆਮਦਨ ਦੇ ਸਰੋਤ ਨਹੀਂ ਹੈ, ਉਹਨਾਂ ਦੀ ਸਹਾਇਤਾ ਦੇ ਵਿੱਚ ਅੱਗੇ ਆ ਰਹੀ ਹੈ। ਇਸ ਵਾਸਤੇ ਮੈਂ ਉਹਨਾਂ ਦਾ ਪ੍ਰਸ਼ੰਸਾ ਕਰਦਾ, ਧੰਨਵਾਦ ਕਰਦਾ।
ਇਹ ਸਾਰੀਆਂ ਸੇਵਾਵਾਂ ਸੰਗਤ ਦੇ ਦਿੱਤੇ ਦਸਵੰਧ ਨਾਲ ਹੀ ਸੰਭਵ ਹੋ ਰਹੀਆਂ ਨੇ।
ਦੇਖੋ, Khalsa Aid ਜਿਹੜੀ ਸੰਸਥਾ ਹੈ, ਇਹ ਮਤਲਬ ਸੰਗਤ ਦੇ ਸਹਿਯੋਗ ਨਾਲ, ਉਹਦੇ ਦਸਵੰਧ ਨਾਲ ਹੀ ਚੱਲ ਰਹੀ ਹੈ। ਜੇ ਸੰਗਤ ਸਹਿਯੋਗ ਕਰਦੀ ਹੈ ਤਾਂ ਇਹ ਅੱਗੇ ਕੁਛ ਕਰ ਪਾਉਂਦੇ ਨੇ, ਹਨਾ। ਮੇਰੀ ਤਾਂ ਇਹੀ ਬੇਨਤੀ ਹੈ ਵੀ ਵੱਧ ਤੋਂ ਵੱਧ ਸਹਿਯੋਗ ਕੀਤਾ ਜਾਵੇ ਤਾਂ ਕਿ ਇਹ ਹੋਰ ਵੱਡੇ ਤਰੀਕੇ ਨਾਲ, ਵੱਡੇ ਚੰਗੇ ਤਰੀਕੇ ਨਾਲ ਆਪਣਾ ਸਮਾਜ ਦੇ ਜਿਹੜੇ ਬਿਹਤਰੀ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।